Welcome to Khanna news. ਅੱਜ ਅਸੀਂ ਪਹੁੰਚੇ ਹਾਂ ਖੰਨਾ ਦੇ ਪਾਲ HYUNDAI ਦੇ ਵਿੱਚ, ਜਿਹੜੀ ਖੰਨਾ ਨਿਊਜ਼ ਲਾਈਵ ਦੀ ਟੀਮ ਹੈ, ਸਨੇਹਿੰਦਰ ਮਿੱਲੂ ਤੇ ਹੋਰ ਸਾਥੀਆਂ ਨਾਲ ਪਹੁੰਚੇ ਹਾਂ। ਇੱਥੇ ਅੱਜ ਗੱਲ ਕਰਾਂਗੇ ਜਿਹੜੀ HYUNDAI ਵੱਲੋਂ ਕ੍ਰੇਟਾ ਇਲੈਕਟ੍ਰਿਕ ਜਿਹੜੀ ਨਵੀਂ ਗੱਡੀ ਹੈ, ਜਿਹੜੀ ਨਵਾਂ ਵਰਜ਼ਨ ਲਿਆਂਦਾ ਗਿਆ, ਉਹਦੇ ਵਿੱਚ ਚੀਫ ਗੈਸਟ ਨੇ ਜਿਹੜੇ ਅੱਜ ਆਈਸਰਾ ਦੇ ਪ੍ਰਧਾਨ ਸ਼੍ਰੀ ਵਿਨੋਦ ਵਸ਼ਿਸ਼ਟ ਜੀ, ਆਈਸਰਾ ਦੇ ਪ੍ਰਧਾਨ ਨੇ, ਉਹ ਅੱਜ ਪਹੁੰਚੇ ਨੇ ਇਸ ਮੁਬਾਰਕ ਮੌਕੇ ਦੇ ਉੱਪਰ ਜਿਹੜੀ ਕ੍ਰੇਟਾ ਦੀ ਲਾਂਚਿੰਗ ਦੇ ਟਾਈਮ ਅੱਜ ਤੁਸੀਂ ਪਹੁੰਚੇ ਜੀ। ਜਿਹੜੀ ਗੱਡੀ ਨਵੀਂ ਆਈ ਹੈ ਕ੍ਰੇਟਾ, ਇਹਦੇ ਬਾਰੇ ਕੀ ਕਹਿਣਾ ਜੀ ਤੁਸੀਂ ਚੀਫ ਗੈਸਟ ਹੋ?
ਸਰ, ਜੋ ਮੈਨੂੰ ਦੱਸਿਆ, ਜੋ ਵੀ ਬਰੀਫਿੰਗ ਕੀਤੀ ਹੈ, ਮੈਂ ਕਾਰ 'ਚ ਆਪ ਹੀ ਬੈਠਿਆ, ਸੋ ਮੈਨੂੰ ਇਹ ਲੱਗਦਾ ਵੀ ਜਿਹੜਾ ਮਾਡਲ ਹੈ ਬੜਾ ਯੂਨੀਕ ਮਾਡਲ ਹੈ। ਆਪਾਂ ਕਹਿੰਦੇ ਮਿਡਲ ਕਲਾਸ, ਉਹਨਾਂ ਵਾਸਤੇ ਬਹੁਤ ਅੱਛਾ, ਕਿਉਂਕਿ ਜਿਹੜੀ ਇਹਦੀ ਪ੍ਰਾਈਸ ਹੈ ਮੇਰਾ 18 ਲੱਖ ਤੋਂ 24 ਲੱਖ ਦੀ ਵੇਰੀ ਕਰਦੀ ਹੈ, ਜਿਹਦੇ 'ਚ ਇੱਕ ਬੈਟਰੀ ਦੀ ਲਾਈਫ ਹੈ 450 ਕਿਲੋਮੀਟਰ, ਇੱਕ ਦੀ 525 ਕਿਲੋਮੀਟਰ ਹੈ, ਤੇ ਮੈਂ ਕਹਿੰਦਾ ਕਾਫੀ ਸਫੀਸ਼ੀਐਂਟ ਹੈ, ਪਲੱਸ 5 ਸਾਲ ਦੀ ਗਰੰਟੀ ਹੈ ਔਰ ਮੇਰਾ ਕਿਲੋਮੀਟਰ ਦੇ ਵਿੱਚ ਕੋਈ ਲਿਮੀਟੇਸ਼ਨ ਨਹੀਂ ਹੈ। ਸੋ ਇਹ ਆਮ ਆਦਮੀ ਵਾਸਤੇ ਇੱਕ ਬੜੀ ਅੱਛੀ ਚੀਜ਼ ਹੈ, ਹੋ ਜਾਂਦੀ ਹੈ।
ਨਹੀਂ ਵਸ਼ਿਸ਼ਟ ਜੀ, ਤੁਸੀਂ ਰੋਲਿੰਗ ਮਿਲਾਂ ਨਾਲ ਜਿਵੇਂ ਅਜਿਹੀਆਂ ਗੱਡੀਆਂ ਆਉਂਦੀਆਂ ਤਾਂ ਜਿਵੇਂ ਪੋਲਿਊਸ਼ਨ ਦਾ ਵੀ ਬਹੁਤ ਫਰਕ ਪਊਗਾ, ਜਿਵੇਂ ਅਜਿਹੀਆਂ ਗੱਡੀਆਂ ਦੇ ਆਉਣ ਨਾਲ ਪੋਲਿਊਸ਼ਨ ਦੇ ਵਿੱਚ ਵੀ ਬਹੁਤ।
ਹੂੰ ਹੂੰ ਇਹ ਸਰ ਪ੍ਰੋ এনवायरमेंਟ ਹੈ ਜੀ। ਇਹ ਜਿਹੜੀ ਚਾਲੂ ਵੀ ਗੱਡੀਆਂ ਹੋਈਆਂ ਉਹਦੇ ਕਰਕੇ ਹੋਈਆਂ, ਤੇ ਜਦੋਂ ਸਟਾਰਟ ਸੀ ਤਾਂ ਕਾਫੀ ਮਹਿੰਗੀ ਸੀ ਗੱਡੀਆਂ, ਤੇ ਇਹਦਾ ਪਰਪਸ ਵੀ ਇਹ ਹੈ, ਮੈਂ ਸਮਝਦਾ ਵੀ ਜਿਹੜੇ ਇੰਡਸਟਰੀਲਿਸਟ ਹੈ ਉਹਨਾਂ ਨੂੰ ਆਪਣੇ এনवायरमेਂਟ ਦਾ ਧਿਆਨ ਰੱਖਣ ਵਾਸਤੇ ਇਹੀ ਗੱਡੀਆਂ ਦੇ ਉੱਪਰ ਇਨਵੈਸਟ ਕਰਨਾ ਚਾਹੀਦਾ ਜ਼ਿਆਦਾ ਤੋਂ ਜ਼ਿਆਦਾ, ਤਾਂ ਕਿ ਜਿਹੜਾ এনवायरमेਂਟ ਨੂੰ ਸੇਵ ਕਰ ਸਕਣ, ਤੇ ਉਹਨਾਂ ਦੀ ਡਿਊਟੀ ਵੀ ਬਣਦੀ ਹੈ।
ਠੀਕ ਹੈ।
ਤੇ ਜਿਹੜੇ ਸਾਡੇ ਸ਼ਮਿੰਦਰ ਜੀ ਹੈ, ਜਿਹਨੂੰ ਮਿੰਟੂ ਦੇ ਨਾਂ ਦੇ ਲੋਕ ਜਾਣਦੇ ਆ, ਮੈਂ ਸਮਝਦਾ ਵੀ ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਜਿਹੜਾ ਇੱਥੇ ਸ਼ੋਰੂਮ ਖੋਲ੍ਹਿਆ ਤੇ ਇੱਦਾਂ ਦੇ ਨਵੀਆਂ ਗੱਡੀਆਂ, ਕਿਉਂਕਿ ਲੁਧਿਆਣੇ ਚੰਡੀਗੜ੍ਹ ਬੰਦਾ ਜਾਂਦਾ ਉਹ ਸਰਵਿਸ ਨਹੀਂ ਮਿਲਦੀ ਜੋ ਤੁਹਾਨੂੰ ਇੱਥੇ ਮਿਲਣੀ ਹੈ, ਜੋ ਪਰਸਨਲ ਟੱਚ ਮਿਲਣਾ। ਸੋ ਮੈਂ ਇਹਨਾਂ ਨੂੰ ਵਧਾਈਆਂ ਦਿੰਦਾ, ਤੁਹਾਨੂੰ ਪ੍ਰੈਸ ਵਾਲਿਆਂ ਨੂੰ ਵਧਾਈਆਂ ਦਿੰਦਾ ਮੈਂ ਵੀ ਤੁਸੀਂ ਇਹਨੂੰ ਕਵਰ ਕਰ ਰਹੇ ਹੋ।
ਵਿਨੋਦ ਜੀ ਸੀਗੇ, ਵਿਨੋਦ ਜੀ ਨੇ ਦੱਸਿਆ ਵੀ ਇਹ ਜਿਹੜੀ ਗੱਡੀ ਆ ਬਹੁਤ ਵਧੀਆ, ਇੰਡਸਟਰੀਲਿਸਟ ਨੂੰ ਵੀ ਅਜਿਹੀਆਂ ਗੱਡੀਆਂ ਵੱਲੋਂ ਮੁੜਨਾ ਚਾਹੀਦਾ। ਤੇ ਆਪਾਂ ਗੱਲ ਕਰਦੇ ਹਾਂ ਸ਼ਮਿੰਦਰ ਜੀ ਨਾਲ। ਸ਼ਮਿੰਦਰ ਜੀ, ਜਿਹੜੀ ਗੱਡੀ ਹੈ ਇਹਦੇ ਬਾਰੇ ਕੀ ਕਹਿਣਾ ਜੀ ਤੇ ਕਿਹੜੇ ਕਿਹੜੇ ਸ਼ੋਰੂਮਾਂ 'ਤੇ ਤੁਹਾਡੀ ਜਿਹੜੀ ਗੱਡੀ ਅਵੇਲੇਬਲ ਹੈ?
ਪਹਿਲਾਂ ਤਾਂ ਖੰਨਾ ਨਿਊਜ਼ ਲਾਈਵ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਆਏ ਅੱਜ ਸਾਡੇ ਇੱਥੇ ਕਵਰੇਜ ਕਰਨ ਵਾਸਤੇ। ਤੇ ਸਪੈਸ਼ਲ ਧੰਨਵਾਦੀ ਹਾਂ ਅਸੀਂ ਵਿਨੋਦ ਵਸ਼ਿਸ਼ਟ ਜੀ ਦਾ, ਜਿਹੜੇ ਪ੍ਰਧਾਨ ਨੇ ਆਲ ਇੰਡੀਆ ਲੈਵਲ ਦੇ, All India Steel Revolution Association ਦੇ, ਤੇ ਉਹ ਟਾਈਮ ਤੋਂ ਟਾਈਮ ਕੱਢ ਕੇ ਉਰੇ ਆਏ। ਤਾਂ ਉਹਨਾਂ ਨੇ, ਕਿਉਂਕਿ ਬੜੇ ਟੈਕ ਸੇਵੀ ਨੇ ਇਹ, ਇਹਨਾਂ ਨੇ ਰੈਵੋਲੂਸ਼ਨ ਬਾਰੇ, ਪੋਲਿਊਸ਼ਨ ਬਾਰੇ ਬਹੁਤ ਗੱਲ ਕੀਤੀ ਹੈ, ਬਹੁਤ ਜ਼ਿਆਦਾ ਜਦੋਜਹਿਦ ਕਰਦੇ ਨੇ। ਮਿੱਲਾਂ 'ਚ ਵੀ ਇਹਨਾਂ ਨੇ ਕਾਫੀ ਜ਼ਿਆਦਾ ਚੇਂਜਸ ਲਿਆਂਦੀਆਂ ਨੇ, ਸਰਕਾਰ ਨਾਲ ਵੀ ਕਈ ਵਾਰ ਲੜਨਾ ਤਾਂ ਲੜਦੇ ਨੇ ਬਿਲਕੁਲ ਜਾ ਕੇ। ਤਾਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਅੱਜ ਜੇ ਆਪਾਂ ਗੱਲ ਕਰੀਏ ਪੋਲਿਊਸ਼ਨ ਫ੍ਰੀ ਦੀ, ਤਾਂ ਇਹੀ ਜਿਹੜੇ ਹੈਗਾ ਨੈਕਸਟ ਲੈਵਲ ਚੇਂਜ ਹੋਊਗਾ। ਹੁਣ EV ਦਾ ਮਤਲਬ ਇਹੀ ਆ ਵੀ ਗ੍ਰੀਨ ਰੈਵੋਲੂਸ਼ਨ ਲਿਆਉਣਾ। ਤਾਂ HYUNDAI ਦੇ ਵਿੱਚ ਪਹਿਲਾਂ ਦੋ ਪਹਿਲਾਂ ਕਾਰਾਂ ਹੈਗੀਆਂ ਨੇ, ਇਹ ਤੀਜਾ ਸਟੈਪ ਹੈਗਾ HYUNDAI ਦਾ ਕ੍ਰੇਟਾ ਵਿੱਚ, ਤਾਂ ਆਮ ਲੋਕਾਂ ਦੀ ਰੇਂਜ ਦੇ ਵਿੱਚ ਆਉਣ ਵਾਸਤੇ ਕਾਰ ਹੈਗੀ ਆ। ਤਾਂ ਬੜੀ ਅੱਛੀ ਕਾਰ ਆ ਜੀ। You have look, come to our showroom.
Creta is now electric. Thank you sir.
ਤੇ ਪਾਲ HYUNDAI ਦੇ ਕਿਹੜੇ ਕਿਹੜੇ ਸ਼ੋਰੂਮ ਤੇ ਅਵੇਲੇਬਲ ਹੋਏਗੀ?
ਇਹ ਸਾਰੇ ਸ਼ੋਰੂਮ ਤੇ ਅਵੇਲੇਬਲ ਹੋਊਗੀ।
ਕਿਹੜੀ ਕਿਹੜੀ ਜਗ੍ਹਾ ਤੇ ਸ਼ੋਰੂਮ ਨੇ ਜੀ?
ਆਪਣਾ ਸ਼ੋਰੂਮ ਸਰ ਇੱਕ ਤਾਂ ਮੇਨ ਖੰਨੇ ਹੀ ਆ, ਦੂਜਾ ਫਤਿਹਗੜ੍ਹ ਸਾਹਿਬ ਹੈਗਾ ਤੇ ਸ਼੍ਰੀ ਆਪਣੇ ਮਾਛੀਵਾੜਾ ਸਾਹਿਬ ਹੈਗਾ ਤੇ ਨਾਲ ਪੋਹੀੜ ਹੈਗਾ। ਹਾਂ, thank you sir.
ਚਾਰ ਸ਼ੋਰੂਮ ਪਾਲ HYUNDAI ਦੇ ਜਿਹਨਾਂ ਉੱਥੇ ਪਹੁੰਚਣਗੇ। ਆਓ ਹਰਪ੍ਰੀਤ ਜੀ ਨਾਲ ਗੱਲ। ਹਰਪ੍ਰੀਤ ਜੀ, ਇਹ ਗੱਡੀ ਹੈ ਜਿਹੜੀ, ਇਹ ਗੱਡੀ ਦੇ ਵਿੱਚ ਕੀ ਮਾਈਲੇਜ ਦਓਗੇ ਤੇ ਕੀ ਕੀ ਇਹਦੇ ਵਿੱਚ ਫੈਸਿਲਿਟੀਆਂ ਦਿੱਤੀਆਂ ਹੋਈਆਂ ਨੇ, ਕੀ ਕਹਿਣਾ ਜੀ ਤੁਸੀਂ?
ਇਸ ਜਿਹੜੀ ਕ੍ਰੇਟਾ EV ਜਿਹੜੀ ਇਸ ਵਾਰ HYUNDAI ਨੇ ਜਿਹੜੀ ਲਾਂਚ ਕੀਤੀ ਆ, ਇਹਦੇ ਵਿੱਚ ਦੋ ਬੈਟਰੀ ਪੈਕ ਜਿਹੜੇ ਆ ਰਹੇ ਨੇ, ਜਿਸ ਦੇ ਵਿੱਚ ਇੱਕ 42 ਕਿਲੋਵਾਟ ਆਵਰ ਦਾ ਆ ਰਿਹਾ, ਦੂਸਰਾ ਨੰਬਰ ਤੇ 51.5 ਜਿਹੜਾ ਕਿਲੋਵਾਟ ਆਵਰ ਦਾ ਜਿਹੜਾ ਬੈਟਰੀ ਪੈਕ ਉਹ ਆ ਰਿਹਾ, ਜਿਸ ਦੀ ਕਿ ਰੇਂਜ ਤਕਰੀਬਨ 400 ਕਿਲੋਮੀਟਰ ਤੋਂ ਲੈ ਕੇ 475 ਕਿਲੋਮੀਟਰ ਤੱਕ ਦੀ ਰੇਂਜ ਹੈਗੀ ਆ। ਇਸ ਦੇ ਨਾਲ ਕੰਪਨੀ ਇੱਕ ਫਾਸਟ ਚਾਰਜਰ ਜਿਹੜਾ ਹੈਗਾ, ਉਹ ਅਪਰੋਕਸੀਮੇਟਲੀ 1 ਲੱਖ ਦੀ ਕੋਸਟ ਦਾ ਉਹ ਕੰਪਨੀ ਨਾਲ ਅਸੈਸਰੀ ਦੇ ਵਿੱਚ ਦੇ ਰਹੀ ਆ, ਜਿਸ ਦੇ ਕਿ ਐਮਰਜੈਂਸੀ ਤੁਸੀਂ ਜਿਹੜਾ ਫਾਸਟ ਚਾਰਜਿੰਗ ਜਿਹੜੀ ਹੈਗੀ ਉਹ ਕਰ ਸਕਦੇ ਹੋ। ਇਸ ਦੇ ਨਾਲ ਨਾਲ ਕੰਪਨੀ ਨੇ ਡੈਡੀਕੇਟਿਡ 7 ਸਾਲ ਦੇ ਵਿੱਚ, ਆਉਣ ਵਾਲੇ ਟਾਈਮ ਦੇ ਵਿੱਚ ਆਲ ਓਵਰ ਇੰਡੀਆ ਦੇ ਵਿੱਚ ਡੈਡੀਕੇਟਿਡ ਜਿਹੜੇ ਫਾਸਟ ਚਾਰਜਰ ਨੇ, ਉਹ ਆਲ ਓਵਰ ਇੰਡੀਆ ਦੇ ਵਿੱਚ 600 ਜਿਹੜੇ ਚਾਰਜਰ ਨੇ, ਉਹਨਾਂ ਨੂੰ ਸਥਾਪਿਤ ਕਰਨ ਦੀ ਜਿਹੜੀ ਹੈਗੀ ਆ ਉਹ ਮਿਆਦ ਰੱਖੀ ਆ। ਉਸ ਦੇ ਨਾਲ ਨਾਲ ਕੰਪਨੀ ਇੱਕ ਮਾਈ HYUNDAI app ਦੇ ਵਿੱਚ ਇੱਕ ਐਪ ਦੇ ਰਹੀ ਹੈ, ਜਿਹਦੇ ਤੁਹਾਨੂੰ ਫੈਸਿਲਿਟੀ ਦੇ ਰਹੀ ਹੈ ਕਸਟਮਰਸ ਨੂੰ, ਜਿਸ ਦੇ ਵਿੱਚ ਕਿ 10,000 ਚਾਰਜਿੰਗ ਸਟੇਸ਼ਨ ਜਿਹੜੇ ਜਿਨ੍ਹਾਂ ਨੂੰ ਇੱਕ ਮੈਪਿੰਗ ਦੇ ਵਿੱਚ ਉਤਾਰਿਆ ਜਾਵੇਗਾ ਔਰ ਉਹਨਾਂ ਦੀ ਤੁਸੀਂ ਐਮਰਜੈਂਸੀ ਲੋਡ ਪੈਣ ਦੇ ਉੱਤੇ ਤੁਸੀਂ ਵਰਤੋਂ ਐਜ਼ ਅ ਚਾਰਜਿੰਗ ਕਰ ਸਕਦੇ ਹੋ।
ਮੰਨ ਲਓ ਵੀ ਜੇ ਕਿਤੇ ਵੀ ਗੱਡੀ ਜਾ ਰਹੀ ਹੈ ਤਾਂ ਕਿਤੇ ਵੀ ਨੇੜੇ ਤੇੜੇ ਦਾ ਜਿਹੜਾ ਚਾਰਜਿੰਗ ਪੁਆਇੰਟ ਆ, ਗੱਡੀ ਉੱਥੇ ਆਪਣੇ ਪਹੁੰਚ ਸਕਦੀ ਹੈ।
ਹਾਂਜੀ, ਬਿਲਕੁਲ। ਇਹਦੇ ਨਾਲ ਜਿਹੜੀ ਐਪ ਦੀ ਹੈਗੀ ਆ ਜਿਹੜੀ ਆਪਾਂ ਯੂਜ਼ ਜਿਹੜੀ ਕਸਟਮਰ ਨੂੰ ਉਹ ਬੜਾ ਅਥੈਂਟਿਕ ਤੌਰ 'ਤੇ ਤਰੀਕੇ ਨਾਲ ਕੀਤਾ ਕੰਪਨੀ ਨੇ ਜਿਹੜੀ ਹੈਗੀ ਉਹ ਫੈਸਿਲਿਟਾਈਜ਼ ਕੀਤਾ ਗਿਆ। ਸੋ ਇਸ ਦੇ ਲਈ ਜਿੱਥੇ ਆਪਾਂ ਜਿਹੜੇ ਇੱਥੇ ਆਏ ਹਾਂ ਤਾਂ ਨਾਲੇ ਵਿਨੋਦ ਵਸ਼ਿਸ਼ਟ ਜੀ ਦਾ, ਸ਼ਮਿੰਦਰ ਜੀ ਨੇ ਦੱਸਿਆ ਹੈ, ਆਪਾਂ ਉਹਦੀ ਡਿਟੇਲ ਦੇ ਵਿੱਚ ਅੱਗੇ ਕਰੀਏ ਤਾਂ ਇੱਕ ਜਿੱਥੇ ਐਨਵਾਇਰਮੈਂਟ ਨੂੰ ਇਹ ਪ੍ਰੋਟੈਕਟ ਕਰ ਰਹੀ ਆ EV battery ਜਿਹੜੀ ਕਾਰਾਂ ਨੇ, ਵਿਨ ਵਿਨ ਸਿਚੁਏਸ਼ਨ ਕਸਟਮਰ ਲਈ ਵੀ ਇਹ ਹੈਗੀ ਆ ਵੀ ਇਸ ਦੇ ਵਿੱਚ ਇੱਕ ਤਾਂ ਜਿਹੜੀ ਮੇਨਟੇਨੈਂਸ ਜਿਹੜੀ ਕੋਸਟ ਹੈਗੀ ਆ, ਰਨਿੰਗ ਕੋਸਟ ਹੈਗੀ ਆ, ਉਹ ਤਕਰੀਬਨ ਨਾ ਦੇ ਬਰਾਬਰ ਹੁੰਦੀ ਆ। ਸੋ ਇਸ ਦੇ ਨਾਲ ਨਾਲ ਜਿਹੜਾ ਕਸਟਮਰ ਦਾ ਹੀ ਬੈਨੀਫਿਟ ਜਿਹੜਾ ਇਹਦੇ ਵਿੱਚ ਆਪਾਂ ਦੇਖ ਕੇ ਚੱਲ ਸਕਦੇ ਹਾਂ।
ਹੋਰ ਇਹ 'ਚ ਕੀ ਫੈਸਿਲਿਟੀ ਜਿਵੇਂ ਏਅਰ ਬੈਗ ਕਿੰਨੇ ਨੇ ਇਹ 'ਚ ਕੀ?
ਇਸ ਦੇ ਵਿੱਚ ਬੇਸਿਕ ਜਿਹੜੇ ਹੈਗੇ ਨੇ ਉਹ 6 ਏਅਰ ਬੈਗ ਜਿਹੜੇ ਕੰਪਨੀ ਦੇ ਰਹੀ ਆ, ਉਹ ਤਾਂ ਸਾਰੇ ਤਕਰੀਬਨ ਆਲ ਓਵਰ ਇੰਡੀਆ ਦੇ ਵਿੱਚ ਹੀ ਹੁਣ ਜਿਹੜਾ ਲਾਂਚ ਚੱਲ ਰਹੀਆਂ ਨੇ, ARAI ਵੱਲੋਂ ਅਪਰੂਵਡ ਹੈਗੀਆਂ ਨੇ। ਉਸ ਦੇ ਨਾਲ ਨਾਲ ਅਡਾਸ ਜਿਹੜਾ ਸਿਸਟਮ ਹੈਗਾ, ਜਿਹੜਾ ਕਿ ਕੰਟਰੋਲ ਸਿਸਟਮ ਦੇ ਵਿੱਚ ਆਪਾਂ ਗੱਲ ਕਰੀਏ, ਅਡਾਸ 2 ਲੈਵਲ ਦਾ ਆ ਰਿਹਾ। ਉਸ ਦੇ ਨਾਲ ਨਾਲ 17 ਇੰਚ ਦੇ ਜਿਹੜੇ ਅਲੋਏ ਵੀਲ ਹੈਗੇ ਨੇ ਜਿਹੜੇ, ਔਰ ਇਸ ਦੇ ਨਾਲ ਨਾਲ ਆਪਣਾ ਸਾਰੀਆਂ ਬੇਸਿਕ ਫੈਸਿਲਿਟੀਜ਼ ਜਿਹੜੀਆਂ ਨੇ 5 ਸਟਾਰ ਰੇਟਿੰਗ ਦੇ ਨਾਲ ਕਰੇਟਾ ਜਿਹੜੀ ਉਹ ਆ ਰਹੀ ਆ। ਇਸ ਦੇ ਨਾਲ ਨਾਲ ਜਿਹੜੀ ਇੱਕ ਹੋਰ ਇਸ ਦੇ ਵਿੱਚ ਜਿਹੜੀ ਖਾਸ ਜਿਹੜੀ ਗੱਲ ਹੈਗੀ ਹੈ ਕਰੇਟਾ ਦੀ, ਉਹ ਹੈਗੀ ਆ ਵੀ 7 ਈਅਰ ਦੀ ਜਿਹੜੀ ਵਾਰੰਟੀ ਅੱਗੇ ਸੀਗੀ ਉਹ 3 ਸਾਲ ਦੀ ਵਾਰੰਟੀ ਅਨਲਿਮਟਿਡ ਕਿਲੋਮੀਟਰ ਦੀ, ਇਸ ਦੇ ਵਿੱਚ 7 ਸਾਲ ਦੀ ਵਾਰੰਟੀ ਜਿਹੜੀ ਕੰਪਨੀ EV ਦੇ ਵਿੱਚ ਦੇ ਰਹੀ ਆ ਤੇ ਉਹ ਪੂਰੀ ਅਨਲਿਮਟਿਡ ਕਿਲੋਮੀਟਰ ਦੇ ਮਾਈਲੇਜ ਦੇ ਵਿੱਚ ਜਿਹੜੀ ਕੰਪਨੀ ਦੇ ਰਹੀ ਹੈ।
ਅੱਜ ਕੱਲ੍ਹ ਨੌਜਵਾਨਾਂ ਦੀ ਮਿਊਜ਼ਿਕ ਨਾਲ ਬੜੀ ਉਹ ਹੁੰਦੀ, ਮਿਊਜ਼ਿਕ ਦੇ ਵਿੱਚ ਇਹਦੇ ਵਿੱਚ ਮਿਊਜ਼ਿਕ ਦਾ ਕੀ?
ਮਿਊਜ਼ਿਕ ਦੇ ਦੇਖੋ, ਮਿਊਜ਼ਿਕ ਦਾ ਇਸ ਤੋਂ ਪਹਿਲਾਂ ਵੀ ਬੋਸ ਦਾ ਸਿਸਟਮ ਆ ਰਿਹਾ ਸੀਗਾ, ਜੋ ਕਿ ਇੱਕ ਮਲਟੀਨੈਸ਼ਨਲ ਕੰਪਨੀ ਹੈਗੀ ਆ, ਜਿਸ ਦਾ ਬੜੇ ਡਿਟੇਲ ਦੇ ਵਿੱਚ ਆਪਾਂ ਪਹਿਲਾਂ ਵੀ ਗੱਲ ਕੀਤੀ ਉਸ ਦੇ ਬਾਰੇ। ਔਰ ਅਨਲਿਮਟਿਡ ਉਹਦੀ ਤਾਂ ਕੋਈ ਅਨਮੈਚ ਹੈ ਨਹੀਂ ਗਾ ਕੋਈ ਬੋਸ ਸਿਸਟਮ ਦਾ। ਉਹ ਸਿਸਟਮ ਦੇ ਵਿੱਚ ਇਸ ਦਾ ਕੰਪਨੀ ਦੇ ਨਾਲ ਜਿਹੜਾ ਮਿਊਜ਼ਿਕ ਸਿਸਟਮ ਅਟੈਚ ਕੰਪਨੀ ਦੇ ਇੰਟੀਗ੍ਰੇਟਡ ਹੈਗਾ।
ਹੁੰਡਈ ਦੇ ਤੁਸੀਂ ਖਪਤਕਾਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਇਸ ਸੰਬੰਧ ਵਿੱਚ?
ਹੁੰਡਈ ਦੇ ਜਿੱਥੇ ਦੇਖੋ, ਜਿਵੇਂ ਕਿ ਵਿਨੋਦ ਵਸ਼ਿਸ਼ਟ ਜੀ ਪ੍ਰਧਾਨ ਜੀ ਨੇ ਕਿਹਾ ਬਈ ਤੁਹਾਨੂੰ ਬੜੇ ਸ਼ਹਿਰਾਂ ਦੇ ਵਿੱਚ ਜਾ ਕੇ ਜਾਂ ਉਹਨਾਂ ਦੀ ਲੋੜ ਨਹੀਂ ਸੀ ਇਸ ਟਾਈਪ ਦੀ, ਕਿਉਂਕਿ ਅਸੀਂ ਸਰਵਿਸ ਜਿਹੜੀ ਹੈਗੀ ਆ ਸਾਡੀ ਬੈਕਬੋਨ ਹੈਗੀ ਆ। ਤਕਰੀਬਨ ਆਲਮੋਸਟ ਅਸੀਂ 5 ਡਿਕੇਡ ਤੋਂ ਆਪਣੇ ਖੰਨਾ ਨੂੰ ਅਸੀਂ ਸਰਵ ਕਰ ਰਹੇ ਹਾਂ, ਜਿਸ ਦੇ ਵਿੱਚ ਕਿ ਖਾਸ ਕਰਕੇ ਆਟੋਮੋਬਾਈਲ ਖੇਤਰ ਦੇ ਵਿੱਚ ਅਸੀਂ ਜਿਹੜਾ ਕੰਪਨੀ ਨੂੰ ਸਾਡੀ ਪਾਲ ਮੋਟਰਸ ਦੇ ਤੌਰ 'ਤੇ, ਤੇ ਇੱਥੇ ਸਾਡੇ ਜਿਵੇਂ ਸ਼ਮਿੰਦਰ ਜੀ ਨੇ ਦੱਸਿਆ, ਚਾਰ ਬ੍ਰਾਂਚਿਸ ਜਿਹੜੀਆਂ ਆਪਣੀਆਂ ਆਲਰੇਡੀ ਐਗਜ਼ਿਸਟ ਕਰ ਰਹੀਆਂ ਨੇ, ਤੇ ਸਾਨੂੰ ਜਿਹੜਾ ਸਰਵਿਸ ਦੇਣ ਦੇ ਉੱਤੇ ਕੋਈ ਦਿੱਕਤ ਨਾ ਆਵੇ ਔਰ ਕਸਟਮਰ ਨੂੰ ਅਸੀਂ ਪ੍ਰਾਇਓਰਟਾਈਜ਼ ਕਰਕੇ ਇਸ ਚੀਜ਼ ਨੂੰ ਅਸੀਂ ਉਹ ਰੱਖਦੇ ਹਾਂ।
ਠੀਕ ਹੈ ਜੀ। ਇਹ ਸੀ ਆਪਣੇ ਹਰਪ੍ਰੀਤ ਸਿੰਘ ਜੀ, ਇਹਨਾਂ ਨੇ ਪੂਰੀ ਡਿਟੇਲ ਨਾਲ ਦੱਸਿਆ ਵੀ ਇਹ ਗੱਡੀ ਦੇ ਵਿੱਚ ਕੀ ਫੈਸਿਲਿਟੀਆਂ ਲੈ ਕੇ ਆ ਰਹੇ ਹਾਂ ਅਸੀਂ, ਤੇ ਖਪਤਕਾਰਾਂ ਨੂੰ ਇਸ ਵੱਲ ਇਸ ਜਿਹੜੀ ਐਨਵਾਇਰਮੈਂਟ ਦੇ ਵੱਲ ਦੇਖਦੇ ਹੋਏ ਇਹਨਾਂ ਇਹੋ ਜਿਹੀਆਂ ਗੱਡੀਆਂ ਨੂੰ ਆਪਣੀ ਪਸੰਦ ਬਣਾਉਣਾ ਚਾਹੀਦਾ। ਮੈਂ ਪਰਮਜੀਤ ਸਿੰਘ ਧੀਮਾਨ, ਸਨੇਹਿੰਦਰ ਮਿੱਲੂ ਲਈ ਪਾਲ ਹੁੰਡਈ ਖੰਨਾ ਤੋਂ।